ਬਿਸ਼ਪ ਸਾਹਿਬ, ਲੋਕਾਂ ਦਾ ਮੰਨਣਾ ਹੈ ਕਿ ਯੀਸ਼ੂ ਮਸੀਹ ਨੂੰ ਮੰਨਣ ਦੇ ਨਾਲ ਉਹਨਾਂ ਦਾ ਧਰਮ ਬਦਲਦਾ ਹੈ, ਤੁਸੀਂ ਕਿਵੇਂ ਦੇਖਦੇ ਹੋ?
ਇਸ ਸੰਸਾਰ ਦੇ ਉੱਤੇ ਧਰਮਾਂ ਦੁਆਰਾ ਕਦੀ ਮੁਕਤੀ ਨਾ ਮਿਲੀ ਹੈ ਤੇ ਨਾ ਮਿਲਣੀ ਹੈ, ਬਲਕਿ ਕਲੇਸ਼ ਔਰ ਝਗੜੇ ਹੋਏ ਨੇ। ਕਿਉਂਕਿ ਕੋਈ ਵੀ ਵਿਅਕਤੀ ਯਿਸੂ ਦੇ ਕੋਲ ਆਇਆ, ਸੁਖੀ ਹੋ ਕੇ ਨਹੀਂ ਆਇਆ, ਦੁਖੀ ਹੀ ਆਇਆ। ਉਹ ਹਰ ਪਾਸੇ ਧੱਕੇ ਖਾ ਕੇ ਹੀ ਆਇਆ।
ਕਿ ਬਹੁਤੇ ਲੋਕਾਂ ਨੂੰ ਕ੍ਰਿਸਮਸ ਦੇ ਦਿਨ ਬਾਰੇ ਪਤਾ ਹੈ ਕਿ ਅੱਜ ਕ੍ਰਿਸਮਸ ਹੈ, ਲੇਕਿਨ ਉਹਨਾਂ ਨੂੰ ਇਹ ਨਹੀਂ ਪਤਾ ਕਿ ਇਹ ਦਿਨ ਮਨਾਇਆ ਕਿਉਂ ਜਾਂਦਾ ਹੈ।
ਹੋਸਨਾ ਪੰਜਾਬੀ ਮਿਸ਼ਨਰੀ ਚਰਚ ਬਿਸ਼ਪ ਡਾਕਟਰ ਸੁਖਦੇਵ ਸੰਧੂ ਜੀ, ਪਾਸਟਰ ਰਾਜ ਸੰਧੂ ਜੀ ਦੀ ਅਗਵਾਈ 'ਚ ਨਵੇਂ ਸਾਲ ਨੂੰ ਪ੍ਰਭੂ ਯਿਸੂ ਮਸੀਹ ਜੀ ਦੀ ਹਜ਼ੂਰੀ ਵਿੱਚ ਸਭ ਵਿਸ਼ਵਾਸੀਆਂ ਨਾਲ ਰਲ ਕੇ ਨੱਚ ਗਾ ਕੇ ਮਨਾਇਆ ਗਿਆ। ਪੂਰੇ ਚਰਚ ਨੂੰ ਲਾਈਟਾਂ ਤੇ ਸਜਾਵਟ ਦੇ ਸਮਾਨ ਨਾਲ ਸਜਾਇਆ ਗਿਆ ਅਤੇ ਇਸ ਮੌਕੇ ਤੇ ਬਿਸ਼ਪ ਡਾਕਟਰ ਸੁਖਦੇਵ ਸੰਧੂ ਵੱਲੋਂ ਸਭ ਸੰਗਤਾਂ ਨੂੰ ਨਵੇਂ ਸਾਲ ਦੇ ਸਬੰਧ ਵਿੱਚ ਪਵਿੱਤਰ ਬਾਈਬਲ ਗ੍ਰੰਥ ਵਿੱਚੋਂ ਮੈਸੇਜ ਦਿੱਤਾ ਗਿਆ ਤੇ ਬਿਸ਼ਪ ਸਾਹਿਬਾਨ ਨੇ ਦੱਸਿਆ ਕਿ ਨਵੇਂ ਸਾਲ ਵਿੱਚ ਜਾਣ ਤੋਂ ਪਹਿਲਾਂ ਸਾਨੂੰ ਸਾਰੇ ਬੁਰੇ ਕੰਮਾਂ ਨੂੰ ਛੱਡਣਾ ਚਾਹੀਦਾ ਹੈ ਤੇ ਆਪਣੇ ਪਰਮੇਸ਼ਵਰ ਨੂੰ ਹਮੇਸ਼ਾ ਆਪਣੀ ਜ਼ਿੰਦਗੀ 'ਚ ਯਾਦ ਰੱਖਣਾ ਤੇ ਧੰਨਵਾਦ ਕਰਨਾ ਚਾਹੀਦਾ ਹੈ। ਨਾਲ ਹੀ ਡਾਕਟਰ ਬਿਸ਼ਪ ਸੁਖਦੇਵ ਸੰਧੂ ਜੀ ਨੇ ਦੇਸ਼ ਤੇ ਵਿਦੇਸ਼ 'ਚ ਵਸ ਰਹੀਆਂ ਪ੍ਰਭੂ ਦੀਆਂ ਸੰਗਤਾਂ ਨੂੰ ਨਵੇਂ ਸਾਲ ਤੇ ਕ੍ਰਿਸਮਸ ਦੀਆਂ ਵਧਾਈਆਂ ਦਿੱਤੀਆਂ। ਇਸ ਮੌਕੇ ਤੇ ਹੋਸਨਾ ਪੰਜਾਬੀ ਮਿਸ਼ਨਰੀ ਚਰਚ ਦੇ ਪ੍ਰੈਜ਼ੀਡੈਂਟ ਗੁਰਸੇਵਕ ਗਿੱਲ ਵੱਲੋਂ ਸਭ ਨੂੰ ਨਵੇਂ ਸਾਲ ਦੀਆਂ ਵਧਾਈਆਂ ਦਿੱਤੀਆਂ ਗਈਆਂ। ਖੁਸ਼ੀ ਦੇ ਮੌਕੇ ਉੱਪਰ ਸੀਨੀਅਰ ਪਾਸਟਰ ਸੈਮੂਅਲ ਜੀ ਵੱਲੋਂ ਵੀ ਸਭ ਨੂੰ ਨਵੇਂ ਸਾਲ ਦੀਆਂ ਵਧਾਈਆਂ ਦਿੱਤੀਆਂ ਗਈਆਂ ਤੇ ਸਭ ਨੇ ਨੱਚ ਕੇ ਜਸ਼ਨ ਮਨਾ ਕੇ ਨਵੇਂ ਸਾਲ ਨੂੰ ਪ੍ਰਭੂ ਯਿਸੂ ਮਸੀਹ ਦੀ ਹਜ਼ੂਰੀ ਵਿੱਚ ਮਨਾਇਆ ਅਤੇ ਚਰਚ ਵਿੱਚ ਆਤਿਸ਼ਬਾਜ਼ੀ ਵੀ ਕੀਤੀ ਗਈ।
ਤੁਸੀਂ ਦੇਖ ਰਹੇ ਹੋ Sach Di Awaaz Channel ਔਰ ਮੈਂ ਨਵਜੋਤ ਗਿੱਲ। ਸੋ ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਖਾਪੜਖੇੜੀ ਪ੍ਰਾਰਥਨਾ ਭਵਨ। ਇੱਥੇ ਪਰਮੇਸ਼ਵਰ ਦਾ ਭਵਨ ਹੈ, ਜਿਨ੍ਹਾਂ ਦੇ ਫਾਊਂਡਰ ਨੇ ਬਿਸ਼ਪ ਸੁਖਦੇਵ ਸੰਧੂ ਜੀ ਦੇ ਦੁਆਰਾ ਇਹ ਭਵਨ ਜੋ ਮੈਨੇਜ ਕੀਤਾ ਜਾਂਦਾ ਹੈ। ਇੱਥੇ ਉਹਨਾਂ ਦੇ ਵੱਲੋਂ ਸੇਵਾ ਕੀਤੀ ਜਾਂਦੀ ਹੈ, ਬਤੌਰ ਬਿਸ਼ਪ ਦੇ ਉਹ ਅਹੁਦੇ ਤੇ ਨੇ। ਸੋ ਮੈਂ ਦੱਸਣਾ ਚਾਹੁੰਦਾ ਹਾਂ ਕਿ ਬੜੀ ਹੀ ਧੂਮ-ਧਾਮ ਦੇ ਨਾਲ ਪਹਿਲਾਂ ਉਹਨਾਂ ਦੇ ਵੱਲੋਂ ਇਸੇ ਭਵਨ ਦੇ ਵਿੱਚ ਕ੍ਰਿਸਮਸ ਦੀਆਂ ਤਿਆਰੀਆਂ ਨੂੰ ਲੈ ਕੇ ਬੜੀ ਜ਼ਬਰਦਸਤ ਤਿਆਰੀ ਕੀਤੀ ਗਈ ਸੀ। ਇਸ ਭਵਨ ਦਾ ਮੈਂ ਵਿਊ ਤੁਹਾਨੂੰ ਥੋੜ੍ਹਾ ਜਿਹਾ ਦਿਖਾਉਣਾ ਚਾਹਾਂਗਾ। ਮੈਂ ਚਾਹਾਂਗਾ ਕੈਮਰਾਮੈਨ ਨੂੰ ਕਿ ਵਿਊ ਦਿਖਾਇਆ ਜਾਵੇ। ਸੋ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਇਸ ਭਵਨ ਦਾ ਨਾਮ ਹੈ ਪ੍ਰਾਰਥਨਾ ਭਵਨ, ਔਰ ਜਿਹਦੇ ਥੱਲੇ ਪਰਮੇਸ਼ਵਰ ਦਾ ਬੜਾ ਹੀ ਪਿਆਰਾ ਵਚਨ ਦਿੱਤਾ ਗਿਆ ਕਿ ਮੈਂ ਖੁਸ਼ ਹੋਇਆ ਜਦ ਉਹ ਮੈਨੂੰ ਆਖਣ ਲੱਗੇ, ਆਓ ਯਹੋਵਾ ਦੇ ਘਰ ਚੱਲੀਏ। ਸੋ ਦੋਸਤੋ, ਅੱਜ ਇਸ ਭਵਨ ਦੇ ਵਿੱਚ ਤੁਹਾਨੂੰ ਲੈ ਕੇ ਆਏ ਆ ਕਿਉਂਕਿ ਅੱਜ ਇਸ ਭਵਨ ਦੇ ਵਿੱਚ ਕ੍ਰਿਸਮਸ ਦੀ ਤਰ੍ਹਾਂ ਹੀ 2025 ਜੋ ਚੜ੍ਹਨ ਵਾਲਾ ਆ, ਅੱਜ ਰਾਤ 12 ਵਜੇ ਤੋਂ ਬਾਅਦ ਜੋ ਨਵਾਂ ਸਾਲ ਦੇ ਵਿੱਚ ਸਾਰੇ ਲੋਕ ਪ੍ਰਵੇਸ਼ ਕਰਨਗੇ, ਕਿਉਂਕਿ ਅਲੱਗ-ਅਲੱਗ ਤਰੀਕੇ ਦੇ ਨਾਲ ਲੋਕਾਂ ਦੇ ਵੱਲੋਂ ਤਿਆਰੀਆਂ ਕੀਤੀਆਂ ਜਾਂਦੀਆਂ ਨੇ। ਖਾਸ ਕਰਕੇ 2024 ਇਸ ਸਮੇਂ ਬਤੀਤ ਹੋਣ ਵਾਲਾ ਹੈ ਔਰ 2025 ਦੇ ਵਿੱਚ ਲੋਕ ਸ਼ਾਮਿਲ ਹੋਣ ਵਾਲੇ ਨੇ। ਉਸੇ ਦੇ ਸਬੰਧ ਦੇ ਵਿੱਚ ਅੱਜ ਇਸ ਜਗ੍ਹਾ ਦੇ ਉੱਤੇ ਬਿਸ਼ਪ ਸੁਖਦੇਵ ਸੰਧੂ ਜੀ ਔਰ ਬਹੁਤ ਸਾਰੇ ਲੋਕ ਉਹਨਾਂ ਦੇ ਜੋ ਉਹਨਾਂ ਦੇ ਚਰਚ ਦੇ ਵਿੱਚ ਜਿੰਨੇ ਵੀ ਵਿਸ਼ਵਾਸੀ ਲੋਕ ਆਉਂਦੇ ਨੇ, ਉਹ ਇਸ ਸਮੇਂ ਇਸ ਜਗ੍ਹਾ ਦੇ ਉੱਤੇ ਇਕੱਠੇ ਨੇ। ਨਾਲ ਦੀ ਨਾਲ ਉਹਨਾਂ ਦੇ ਜੋ ਮਿਨਿਸਟਰੀ ਦੇ ਪ੍ਰੈਜ਼ੀਡੈਂਟ ਨੇ ਗੁਰਸੇਵਕ ਜੀ, ਅਸੀਂ ਉਹਨਾਂ ਦੇ ਨਾਲ ਵੀ ਗੱਲ ਕਰਾਂਗੇ ਔਰ ਖਾਸ ਤੌਰ ਤੇ ਬਿਸ਼ਪ ਸੁਖਦੇਵ ਸੰਧੂ ਜੀ ਨਾਲ ਵੀ ਇਸ ਮੌਕੇ ਦੇ ਉੱਤੇ ਗੱਲ ਕਰਾਂਗੇ, ਕਿਉਂਕਿ ਖੁਸ਼ੀ ਦਾ ਸਮਾਂ ਆ, ਖੁਸ਼ੀ ਦਾ ਮਾਹੌਲ ਆ। ਔਰ ਆਈਏ ਗੱਲਬਾਤ ਕਰਦੇ ਆ ਔਰ ਜੋ 2025 ਆਉਣ ਵਾਲਾ ਹੈ ਉਹਦੇ ਸਬੰਧ ਦੇ ਵਿੱਚ, ਨਵੇਂ ਸਾਲ ਦੇ ਸਬੰਧ 'ਚ ਗੱਲਬਾਤ ਕਰਨੀ ਚਾਹਾਂਗੇ। ਸੋ ਆਓ ਤੁਹਾਨੂੰ ਮਿਲਾਉਂਦੇ ਆ ਬਹੁਤ ਹੀ ਰਿਸਪੈਕਟਫੁਲ ਸਾਡੇ ਵਿੱਚ ਬਿਸ਼ਪ ਸੁਖਦੇਵ ਸੰਧੂ ਜੀ ਇਸ ਸਮੇਂ ਸਾਡੇ ਵਿਚਕਾਰ ਮੌਜੂਦ ਨੇ। ਮੈਂ ਸਭ ਤੋਂ ਪਹਿਲਾਂ ਬਿਸ਼ਪ ਸਾਹਿਬ ਆਪ ਜੀ ਦਾ ਬਹੁਤ ਬਹੁਤ ਸਵਾਗਤ ਕਰਦਾ ਹਾਂ Sach Di Awaaz Channel ਵਿੱਚ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ Sach Di Awaaz ਔਰ ਬ੍ਰਦਰ ਨਵਜੋਤ ਜੀ, ਬਹੁਤ ਸਾਰਾ ਪਿਆਰ ਤੁਹਾਨੂੰ ਸਾਰਿਆਂ ਨੂੰ।
ਬਿਸ਼ਪ ਸਾਹਿਬ, ਸਭ ਤੋਂ ਪਹਿਲਾਂ ਜਾਣਨਾ ਚਾਹਾਂਗੇ ਕਿ ਬੀਤੇ ਦਿਨੀ ਜੋ ਕ੍ਰਿਸਮਸ ਦਾ ਦਿਨ ਜਿਹੜਾ ਤੁਹਾਡੇ ਵੱਲੋਂ ਇਸ ਭਵਨ ਦੇ ਵਿੱਚ ਮਨਾਇਆ ਗਿਆ, ਕਿਵੇਂ ਦਾ ਰਿਹਾ ਉਹ?
ਮੈਂ ਪਰਮੇਸ਼ਰ ਦਾ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਇਸ ਸੇਵਕਾਈ ਦੇ ਲਈ, ਇਹ ਸੇਵਕਾਈ ਜਦੋਂ ਦੀ ਪ੍ਰਭੂ ਨੇ ਦਿੱਤੀ ਹੈ, ਦਿਨ ਪ੍ਰਤੀ ਦਿਨ ਵਧੀ, ਹਰ ਸਾਲ ਵਧੀ। ਇਸ ਸਾਲ ਦਾ ਵੀ ਕ੍ਰਿਸਮਸ ਬਹੁਤ ਹੀ ਉਤਸ਼ਾਹਿਤ ਭਰਿਆ ਸੀ ਔਰ ਇਸ ਜਗ੍ਹਾ ਤੇ ਕਮ ਸੇ ਕਮ 2000 ਦੇ ਕਰੀਬ ਲੋਕ ਆਏ ਔਰ ਪ੍ਰਭੂ ਨੂੰ ਗ੍ਰਹਿਣ ਕੀਤਾ ਔਰ ਤਕਰੀਬਨ ਤਕਰੀਬਨ ਮੇਰੇ ਖਿਆਲ 'ਚ 100 ਦੇ ਕਰੀਬ ਭੈਣਾਂ ਨੇ ਜਿਨ੍ਹਾਂ ਨੇ ਇਸ ਸਾਲ ਬੱਚੇ ਲਏ, ਉਹਨਾਂ ਨੇ ਗਵਾਹੀਆਂ ਦਿੱਤੀਆਂ ਔਰ ਬਹੁਤ ਸਾਰੇ ਵੀਰਾਂ ਨੇ ਨਸ਼ੇ ਤੋਂ ਆਜ਼ਾਦੀ ਲਈ ਔਰ ਬਹੁਤ ਸਾਰੀਆਂ ਭੈਣਾਂ ਜਿਨ੍ਹਾਂ ਦੇ ਘਰ 'ਚ ਔਲਾਦ ਨਹੀਂ ਸੀ, ਉਹ ਬਲੈਸਿੰਗ ਲੈ ਕੇ ਗਏ। ਔਰ ਸਾਡਾ ਈਮਾਨ ਹੈ ਕਿ 2025 ਦਾ ਜਦੋਂ ਕ੍ਰਿਸਮਸ ਹੋਏਗਾ, ਖੁਦਾ ਉਹਨਾਂ ਨੂੰ ਮਾਪੇ ਬਣਾ ਕੇ ਬਲੈਸ ਕਰੇਗਾ ਔਰ ਇੱਥੇ ਉਹ ਧੰਨਵਾਦ ਕਰਨ ਆਉਣਗੇ।
ਬਿਸ਼ਪ ਸਾਹਿਬ, ਤੁਸੀਂ ਸੇਵਕਾਈ ਦੀ ਗੱਲ ਕੀਤੀ, ਤਕਰੀਬਨ ਕਿੰਨਾ ਕੁ ਚਿਰ ਤੁਹਾਨੂੰ ਪਰਮੇਸ਼ਵਰ ਦੀ ਸੇਵਾ ਦੇ ਵਿੱਚ ਹੋ ਚੁੱਕਾ ਹੈ?
ਮੈਂ ਸੰਨ 2004 ਦੇ ਵਿੱਚ ਨਵੰਬਰ ਦੇ ਮਹੀਨੇ ਬਪਤਿਸਮਾ ਲਿਆ, ਪ੍ਰਭੂ ਨੂੰ ਗ੍ਰਹਿਣ ਕੀਤਾ ਔਰ 2004 ਦੀ ਸਮਾਪਤੀ ਤੇ ਹੀ ਸੰਤਾਂ ਦੇ ਨਾਲ ਸੇਵਾ ਤੇ ਜਾਣਾ ਸ਼ੁਰੂ ਕੀਤਾ ਮੇਰਾ ਜਦੋਂ ਆਰਡੀਨੇਸ਼ਨ ਹੋਇਆ 2007 ਵਿੱਚ ਹੋਇਆ, ਉਸੇ ਸਾਲ ਹੀ ਮੇਰੀ ਬਲੱਡ ਕੈਂਸਰ ਦੀ ਬਿਮਾਰੀ ਦੂਰ ਹੋਈ, ਸ਼ਾਦੀ ਵੀ ਹੋਈ ਉਸੇ ਸਾਲ। ਫਿਰ ਸੰਤਾਂ ਦੀਆਂ ਦੁਆਵਾਂ ਨਾਲ ਮੇਰਾ ਫਿਰ ਅਭਿਸ਼ੇਕ ਹੋਇਆ ਸੰਨ 2009 ਦੇ ਵਿੱਚ। ਸੰਨ 2009 22 ਨਵੰਬਰ ਨੂੰ ਇਸ ਸੇਵਕਾਈ ਦਾ ਪਹਿਲਾ ਚਰਚ ਲੱਗਾ ਔਰ ਅੱਜ ਇਸ ਸੇਵਕਾਈ ਦੀਆਂ 40 ਤੋਂ ਪਲੱਸ ਬ੍ਰਾਂਚਾਂ ਨੇ ਔਰ ਖਾਪੜਖੇੜੀ ਚਰਚ ਇਹ ਸਾਡਾ ਹੈੱਡਕੁਆਟਰ ਹੈ। ਮੈਂ ਪਰਮੇਸ਼ਰ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਜੇ ਕ੍ਰਿਸਮਸ ਦੀ ਗੱਲ ਕਰੀਏ ਤੇ ਕ੍ਰਿਸਮਸ ਜਿਹੜਾ ਆ ਬਹੁਤ ਸਾਰੇ ਲੋਕਾਂ ਦੇ ਵੱਲੋਂ ਆਪਣੇ ਆਪਣੇ ਤਰੀਕੇ ਨਾਲ ਮਨਾਇਆ ਜਾਂਦਾ ਰਿਹਾ ਹਨਾ। CHRISTIAN ਕਮਿਊਨਿਟੀ ਦੇ ਲੋਕ ਵੀ ਮਨਾਉਂਦੇ ਨੇ, ਅਦਰ ਪਰਸਨ ਲੋਕ ਵੀ ਆਪਣੇ ਤਰੀਕੇ ਨਾਲ ਮਨਾਉਂਦੇ ਨੇ। ਬਹੁਤੇ ਲੋਕਾਂ ਨੂੰ ਕ੍ਰਿਸਮਸ ਦੇ ਦਿਨ ਬਾਰੇ ਪਤਾ ਹੈ ਕਿ ਅੱਜ ਕ੍ਰਿਸਮਸ ਆ, ਲੇਕਿਨ ਉਹਨਾਂ ਨੂੰ ਇਹ ਨਹੀਂ ਪਤਾ ਕਿ ਇਹ ਦਿਨ ਮਨਾਇਆ ਕਿਉਂ ਜਾਂਦਾ ਆ।
ਤੁਹਾਡਾ ਸਵਾਲ ਸੰਸਾਰ ਦੇ ਹਰ ਵਿਅਕਤੀ ਲਈ ਹੈ। ਪੂਰਾ ਸੰਸਾਰ ਆਕਾਸ਼ ਵੱਲ ਤੱਕਦਾ ਪਿਆ ਸੀ ਕਿ ਕਾਸ਼ ਕਿਤੇ ਪਰਮੇਸ਼ਰ ਸਾਡੇ ਕੋਲ ਆ ਜਾਵੇ। ਹਰ ਵਿਅਕਤੀ ਇਸ ਸੰਦੇਸ਼ ਨੂੰ ਔਰ ਇਸ ਬਰਕਤ ਨੂੰ ਲੈਣਾ ਚਾਹੁੰਦਾ ਹੈ ਕਿ ਮੇਰਾ ਉੱਧਾਰ ਹੋਵੇ। ਪਰ ਧੰਨਵਾਦ, ਮੈਂ ਦੱਸਣਾ ਚਾਹਾਂਗਾ, ਕੇਵਲ ਬਾਈਬਲ ਹੀ ਸਾਨੂੰ ਬਿਆਨ ਕਰਦੀ ਹੈ ਕਿ ਆਕਾਸ਼ ਨੂੰ ਛੱਡ ਕੇ, ਸਵਰਗ ਨੂੰ ਛੱਡ ਕੇ ਪਰਮੇਸ਼ਰ ਦਾ ਇਕਲੌਤਾ ਪੁੱਤਰ ਕੁਆਰੀ ਮਰੀਅਮ ਦੇ ਦੁਆਰਾ, ਪਵਿੱਤਰ ਆਤਮਾ ਦੁਆਰਾ ਉਹਨੇ ਜਨਮ ਲਿਆ ਔਰ ਸਾਡੇ ਵਿੱਚ ਆ ਵਸਿਆ। ਉਹ ਪਰਮੇਸ਼ਰ ਦਾ ਵਚਨ ਹੀ ਦੇਹ ਧਾਰ ਕੇ ਆਇਆ। ਉਹ ਖੁਦ ਪਰਮੇਸ਼ਰ ਹੈ ਔਰ ਯੀਸ਼ੂ ਮਸੀਹ ਹੈ ਜੋ ਇਸ ਸੰਸਾਰ ਦੇ ਵਿੱਚ ਮੰਡਲਾ ਰਹੀ ਮੌਤ ਦੀ ਤਾਕਤ ਨੂੰ ਜਿਹਨੇ ਹਰਾਇਆ ਹੈ ਔਰ ਸਾਡੇ ਸਾਰਿਆਂ ਦੇ ਪਾਪਾਂ ਨੂੰ ਆਪਣੇ ਉੱਤੇ ਲੈ ਲਿਆ। ਜਿਸ ਤਰ੍ਹਾਂ ਸਵਰਗੀ ਦੂਤ ਨੇ ਕਿਹਾ ਸੀ ਮਰੀਅਮ ਨੂੰ ਔਰ ਯੂਸਫ ਨੂੰ ਕਿ ਉਹ ਸੰਸਾਰ ਦੇ ਸਾਰੇ ਪਾਪੀਆਂ ਨੂੰ ਬਚਾਏਗਾ, ਉਹਨਾਂ ਦੇ ਪਾਪਾਂ ਤੋਂ ਆਜ਼ਾਦ ਕਰੇਗਾ, ਉਹਦਾ ਨਾਮ ਯਿਸੂ ਰੱਖਣਾ। ਤੇ ਸੱਚਮੁੱਚ ਯਿਸੂ ਮਸੀਹ ਨੇ ਉਹ ਵਚਨ ਪੂਰੇ ਕੀਤੇ ਔਰ ਸਾਡਾ ਛੁਟਕਾਰਾ ਕੀਤਾ। ਔਰ ਪੂਰੇ ਸੰਸਾਰ ਦੇ ਲਈ ਇਹ ਬਰਕਤ ਦੀ ਗੱਲ ਹੈ। ਅੱਜ ਜਿਹੜੇ ਲੋਕ ਸ਼ਾਂਤੀ ਭਾਲ ਰਹੇ, ਉੱਧਾਰ ਭਾਲ ਰਹੇ, ਮੁਕਤੀ ਭਾਲ ਰਹੇ, ਚਾਹੇ ਉਹ ਪੈਸੇ ਦੁਆਰਾ, ਚਾਹੇ ਨਸ਼ੇ ਦੁਆਰਾ, ਚਾਹੇ ਮੂਰਤੀ ਪੂਜਾ ਦੁਆਰਾ ਜਾਂ ਸੰਸਾਰ ਦੀਆਂ ਤਮਾਮ ਸ਼ਕਤੀਆਂ ਦੁਆਰਾ ਜਾਂ ਅਸਮਾਨ ਦੀਆਂ ਤਾਕਤਾਂ ਦੀ ਪੂਜਾ ਕਰਕੇ, ਪਰ ਮੈਂ ਦੱਸਣਾ ਚਾਹਾਂਗਾ ਯੀਸ਼ੂ ਮਸੀਹ ਹੀ ਤੁਹਾਡਾ ਉੱਧਾਰ ਕਰਤਾ ਹੈ ਔਰ ਇਹਦਾ ਪ੍ਰਚਾਰ ਪੂਰੇ ਸੰਸਾਰ 'ਚ ਦਿਨ ਪ੍ਰਤੀ ਦਿਨ ਫੈਲ ਰਿਹਾ ਹੈ ਔਰ ਲੋਕ ਪ੍ਰਭੂ ਦੇ ਵੱਲ ਮੁੜ ਰਹੇ ਹਨ। ਹੁਣ ਤੁਹਾਡੀ ਵਾਰੀ ਹੈ, ਤੁਸੀਂ ਵੀ ਮੁੜੋ, ਕਿਉਂਕਿ ਯਿਸੂ ਹੀ ਆਕਾਸ਼ ਦੇ ਹੇਠਾਂ ਜ਼ਮੀਨ ਦੇ ਉੱਪਰ ਦੂਸਰਾ ਹੋਰ ਕੋਈ ਨਾਮ ਨਹੀਂ ਹੈ, ਕੇਵਲ ਯੀਸ਼ੂ ਨਾਮ ਹੀ ਹੈ, ਉਹਦੇ ਦੁਆਰਾ ਹੀ ਤੁਸੀਂ ਬਚਾਏ ਜਾਓਗੇ।
ਬਿਸ਼ਪ ਸਾਹਿਬ, ਲੋਕਾਂ ਦਾ ਮੰਨਣਾ ਹੈ ਕਿ ਯੀਸ਼ੂ ਮਸੀਹ ਨੂੰ ਮੰਨਣ ਦੇ ਨਾਲ ਉਹਨਾਂ ਦਾ ਧਰਮ ਬਦਲਦਾ ਹੈ, ਤੁਸੀਂ ਕਿਵੇਂ ਦੇਖਦੇ ਹੋ?
ਨਵਜੋਤ ਜੀ, ਮੈਂ ਤੁਹਾਨੂੰ ਬਹੁਤ ਪਿਆਰ ਕਰਦਾ। ਤੁਹਾਡੇ ਇਸ ਸੰਸਾਰ ਦੇ ਉੱਤੇ ਧਰਮਾਂ ਦੁਆਰਾ ਕਦੀ ਮੁਕਤੀ ਨਾ ਮਿਲੀ ਹੈ ਤੇ ਨਾ ਮਿਲਣੀ ਹੈ, ਬਲਕਿ ਕਲੇਸ਼ ਔਰ ਝਗੜੇ ਹੋਏ ਨੇ। ਔਰ ਜਿਹੜੇ ਲੋਕ ਧਰਮਾਂ ਦੇ ਵਿੱਚ ਫਸੇ ਪਏ ਨੇ ਤੇ ਉਹ ਜਾਣ ਲੈਣ, ਜਿਸ ਤਰ੍ਹਾਂ ਮੌਤ ਕਿਸੇ ਦਾ ਧਰਮ ਨਹੀਂ ਪੁੱਛਦੀ, ਇਸੇ ਤਰ੍ਹਾਂ ਮੇਰਾ ਖੁਦਾਵੰਦ ਯੀਸ਼ੂ ਮਸੀਹ ਵੀ ਕਿਸੇ ਦਾ ਧਰਮ ਨਹੀਂ ਪੁੱਛਦਾ। ਔਰ ਯੀਸ਼ੂ ਮਸੀਹ ਜੀਵਨ ਦੇਣ ਆਇਆ। ਜੋ ਵੀ ਪਾਪੀ, ਜੋ ਵੀ ਵਿਅਕਤੀ ਉਹਦੇ ਤੇ ਵਿਸ਼ਵਾਸ ਕਰੇਗਾ, ਉਹ ਹਲਾਕ ਨਹੀਂ ਹੋਏਗਾ, ਹਮੇਸ਼ਾ ਦਾ ਜੀਵਨ ਪ੍ਰਾਪਤ ਕਰੇਗਾ। ਕਿਉਂਕਿ ਹੁਣ ਯੀਸ਼ੂ ਮਸੀਹ ਜਦੋਂ ਆ ਰਹੇ ਹਨ ਧਰਮੀਆਂ ਨੂੰ ਲੈਣ ਵਾਸਤੇ, ਚਾਹੇ ਉਹ ਮਰ ਵੀ ਜਾਏ ਤਾਂ ਵੀ ਉਹ ਜੀਵੇਗਾ, ਔਰ ਜਿਹੜੇ ਜਿਉਂਦੇ ਉਪਾਸਨਾ ਕਰ ਰਹੇ ਹਨ, ਔਰ ਯੀਸ਼ੂ ਮਸੀਹ ਉਹਨਾਂ ਨੂੰ ਆਪਣੇ ਨਾਲ ਲੈ ਕੇ ਜਾਏਗਾ। ਔਰ ਜਿੱਥੇ ਉਹਨੇ ਨਵਾਂ ਆਕਾਸ਼ ਤੇ ਨਵੀਂ ਧਰਤੀ ਰੱਖੀ, ਜਿੱਥੇ ਕੋਈ ਦੁੱਖ ਨਹੀਂ ਹੈ, ਅਸੀਂ ਉਸ ਦੇਸ਼ ਲਈ ਆਪਣੇ ਆਪ ਨੂੰ ਤਿਆਰ ਕਰ ਰਹੇ ਹਾਂ।
ਬਹੁਤ ਵਧੀਆ ਤੁਸੀਂ ਸਵਾਲ ਦਾ ਜਵਾਬ ਦਿੱਤਾ। ਬਿਸ਼ਪ ਸਾਹਿਬ ਵੱਲੋਂ ਕਿਹਾ ਗਿਆ ਕਿ ਪ੍ਰਭੂ ਯੀਸ਼ੂ ਮਸੀਹ ਕਿਸੇ ਦਾ ਵੀ ਧਰਮ ਨਹੀਂ ਬਦਲਦੇ, ਉਹ ਸਿਰਫ ਜੀਵਨ ਬਦਲਦੇ ਨੇ। ਜੋ 2025 ਨਵਾਂ ਸਾਲ ਆ ਰਿਹਾ ਆ, ਉਹਨੂੰ ਕਿਵੇਂ ਦੇਖਦੇ ਹੋ? ਕਿੱਦਾਂ ਤੁਹਾਡੇ ਵੱਲੋਂ ਅੱਜ ਸੈਲੀਬ੍ਰੇਟ ਕੀਤਾ ਗਿਆ, ਕਿਵੇਂ ਮਨਾਇਆ ਗਿਆ, ਕਿਸ ਤਰ੍ਹਾਂ ਇਸ ਦਿਨ ਨੂੰ ਦੇਖਦੇ ਹੋ?
ਜਿੰਨੇ ਵੀ ਇਮਾਨਦਾਰ ਲੋਕ ਨੇ, ਜਿੰਨੇ ਵੀ ਪ੍ਰਭੂ ਯੀਸ਼ੂ ਮਸੀਹ ਤੇ ਵਿਸ਼ਵਾਸ ਰੱਖਦੇ, ਚਾਹੇ ਖੁਦਾ ਦੇ ਦਾਸ ਹਨ, ਚਾਹੇ ਵਿਸ਼ਵਾਸੀ ਹਨ, ਐਲਡਰ ਵਲੰਟੀਅਰ ਹਨ, ਚਾਹੇ ਕੋਈ ਵੀ ਅਹੁਦੇ ਦੇ ਉੱਤੇ ਹੋ, ਤੁਸੀਂ ਪ੍ਰਭੂ ਯੀਸ਼ੂ ਤੇ ਵਿਸ਼ਵਾਸ ਕਰਦੇ ਹੋ, ਅਗਰ ਤੁਸੀਂ 2025 ਦੇ ਵਿੱਚ ਸਫਲ ਹੋਣਾ ਹੈ ਤੇ ਤੁਹਾਨੂੰ ਧਿਆਨ ਰੱਖਣਾ ਪਏਗਾ, ਜੋ ਅੱਜ ਵੀ ਮੈਂ ਆਪਣੀ ਟੀਮ ਨੂੰ ਸਿਖਾਇਆ ਕਿ ਤੁਹਾਡੇ ਕੋਲ ਜਿਹੜਾ ਵਚਨ ਪਹੁੰਚਿਆ ਹੈ, ਇਹ ਸਵਰਗ ਦਾ ਵਚਨ ਹੈ, ਇਸ ਨੂੰ ਕਦੀ ਤੁੱਛ ਨਾ ਸਮਝਣਾ। ਦੂਸਰੇ ਨੰਬਰ ਤੇ ਰਹੀ ਗੱਲ, ਆਪਣੇ ਉੱਧਾਰ ਨੂੰ ਕਦੀ ਨਾ ਗਵਾਉਣਾ, ਆਪਣੀ ਗਵਾਹੀ ਨੂੰ ਯਾਦ ਰੱਖਣਾ ਕਿ ਪ੍ਰਭੂ ਨੇ ਤੁਹਾਨੂੰ ਕਿੱਥੋਂ ਫੜਿਆ ਸੀ, ਕਿੱਥੋਂ ਚੁਣਿਆ। ਕਿਉਂਕਿ ਕੋਈ ਵੀ ਵਿਅਕਤੀ ਯਿਸੂ ਦੇ ਕੋਲ ਆਇਆ, ਸੁਖੀ ਹੋ ਕੇ ਨਹੀਂ ਆਇਆ, ਦੁਖੀ ਹੀ ਆਇਆ। ਉਹ ਹਰ ਪਾਸੇ ਧੱਕੇ ਖਾ ਕੇ ਹੀ ਆਇਆ ਔਰ ਯੀਸ਼ੂ ਮਸੀਹ ਨੇ ਹੀ ਉਹਨਾਂ ਦੀ ਬਾਂਹ ਫੜੀ ਹੈ। ਔਰ ਯਾਦ ਰੱਖਣਾ ਹੈ, ਔਰ ਕਦੀ ਵੀ ਸੰਸਾਰ ਦੀਆਂ ਤੁੱਛ ਗੱਲਾਂ, ਨਿਕੰਮੀਆਂ ਗੱਲਾਂ, ਜੈਲਸ ਦੀਆਂ ਗੱਲਾਂ, ਈਰਖਾ ਦੀਆਂ ਗੱਲਾਂ, ਕਲੇਸ਼ ਦੀਆਂ ਗੱਲਾਂ, ਕਿਉਂਕਿ ਮਨੁੱਖ ਆਮ ਤੌਰ ਤੇ ਇਹਨਾਂ ਚੀਜ਼ਾਂ 'ਚ ਫਸਦੇ ਨੇ, ਵਿਸ਼ਵਾਸੀ ਵੀ ਫਸਦੇ ਨੇ। ਤੇ ਮੈਂ ਸਲਾਹ ਦੇਵਾਂਗਾ ਕਿ 2024 ਤੁਹਾਡਾ ਬਹੁਤ ਖੂਬਸੂਰਤ ਲੰਘਿਆ ਹੈ ਔਰ ਬੜੀ ਬਰਕਤ ਵਾਲਾ ਲੰਘਿਆ ਹੈ। ਔਰ ਜਿੰਨੇ ਜਾਣੇ 2024 ਦੇ ਵਿੱਚ ਖੁਦਾ ਦਾ ਧੰਨਵਾਦ ਕਰ ਰਹੇ, ਸਬੂਤ ਹੈ ਕਿ ਤੁਸੀਂ ਯੀਸ਼ੂ ਮਸੀਹ ਨੂੰ ਗ੍ਰਹਿਣ ਕੀਤਾ, ਉਹਦੇ ਵਿੱਚ ਬਣੇ ਹੋ। ਤੇ 2025 ਦੇ ਵਿੱਚ ਫੈਸਲਾ ਕਰੋ ਕਿ ਪ੍ਰਭੂ 'ਚ ਹੋਰ ਜੜ ਫੜਨੀ ਹੈ, ਤਾਂ ਜੋ ਸਾਡੇ ਵੱਲ ਵੇਖ ਕੇ ਨਵੀਆਂ ਰੂਹਾਂ ਵੀ ਪ੍ਰਭੂ ਦਾ ਧੰਨਵਾਦ ਕਰਨ ਔਰ ਉਹ ਸਾਡੇ ਵਿੱਚ ਕਦੀ ਬਦੀ ਨੂੰ ਵੇਖਣ ਨਾ, ਬਲਕਿ ਸਾਡੇ ਵੱਲ ਵੇਖ ਕੇ ਕਹਿਣ, ਸੱਚਮੁੱਚ ਇਹ ਪਰਮੇਸ਼ਰ ਦੇ ਚੁਣੇ ਗਏ ਲੋਕ ਹਨ। ਖੁਦਾ ਤੁਹਾਨੂੰ ਬਰਕਤ ਦੇ।
ਲਾਸਟ ਵਿੱਚ ਬਿਸ਼ਪ ਸਾਹਿਬ, ਪੁੱਛਣਾ ਚਾਹਾਂਗਾ ਮੈਂ ਤੁਹਾਨੂੰ ਕਿ ਜਿਹੜੇ ਲੋਕ ਨਵੇਂ ਸਾਲ ਨੂੰ ਆਪਣੇ ਤਰੀਕੇ ਨਾਲ ਸੈਲੀਬ੍ਰੇਟ ਕਰਦੇ ਨੇ, ਕੁਝ ਲੋਕ ਸ਼ਰਾਬਾਂ ਪੀ ਕੇ ਕਰਨਗੇ, ਕੁਝ ਲੋਕ ਬਾਰ ਵਿੱਚ ਜਾ ਕੇ ਕਰਨਗੇ, ਕੁਝ ਆਪਣੇ ਯਾਰਾਂ ਦੋਸਤਾਂ ਮਿੱਤਰਾਂ ਦੇ ਨਾਲ ਮਿਲ ਕੇ ਸੜਕਾਂ ਦੇ ਉੱਤੇ ਹੁੱਲੜਬਾਜ਼ੀ ਕਰਕੇ ਕਰਨਗੇ, ਉਹਨਾਂ ਨੂੰ ਤੁਹਾਡਾ ਕੀ ਮੈਸੇਜ ਹੈ?
ਮੈਂ ਇਹ ਜਾਣਦਾ ਕਿ ਪ੍ਰਭੂ ਦਾ ਵਚਨ ਕਹਿੰਦਾ ਕਿ ਹਰ ਰੂਹ ਬਚਾਈ ਜਾਏਗੀ, ਹਰ ਮਨੁੱਖ ਬਚਾਇਆ ਜਾਏਗਾ, ਹਰ ਜ਼ੁਬਾਨ ਮੰਨ ਲਏਗੀ ਯੀਸ਼ੂ ਹੀ ਪ੍ਰਭੂ ਹੈ, ਹਰ ਘੁਟਨਾ ਨਵਾਇਆ ਜਾਏਗਾ, ਯੀਸ਼ੂ ਹੀ ਪ੍ਰਭੂ ਹੈ। ਜੋ ਪੀੜ੍ਹੀ ਅੱਜ ਵੀ ਆਪਣੇ ਹੀ ਤਰੀਕੇ ਨਾਲ ਸੈਲੀਬ੍ਰੇਟ ਕਰ ਰਹੀ ਹੈ 2025 ਲਈ, ਤਾਂ ਮੈਂ ਯੀਸ਼ੂ ਮਸੀਹ ਦੇ ਨਾਮ ਵਿੱਚ ਉਹਨਾਂ ਲਈ ਪ੍ਰਾਰਥਨਾ ਕਰਾਂਗਾ, ਕਿਉਂਕਿ ਮਨੁੱਖ ਮਨੁੱਖ ਨੂੰ ਨਹੀਂ ਬਦਲ ਸਕਦਾ, ਕੇਵਲ ਪਰਮੇਸ਼ਰ ਹੀ ਬਦਲਣ ਦੀ ਤਾਕਤ ਰੱਖਦੇ ਨੇ। ਕਿਉਂਕਿ ਉਹ ਜੋ ਸ਼ੈਤਾਨ ਦੀ ਫਾਹੀ 'ਚ ਫਸੇ ਨੇ ਔਰ ਆਪਣੇ ਜੀਵਨ ਨੂੰ ਆਪਣੀ ਬੁੱਧੀ ਦੇ ਮੁਤਾਬਿਕ ਗੁਜ਼ਾਰ ਰਹੇ ਨੇ ਔਰ ਆਪਣੀ ਬੁੱਧੀ ਦੇ ਮੁਤਾਬਿਕ ਹੀ ਸੈਲੀਬ੍ਰੇਟ ਕਰ ਰਹੇ ਨੇ, ਅਜਿਹੇ ਲੋਕਾਂ ਨੂੰ ਸਮਝਾਉਣਾ ਬਹੁਤ ਔਖਾ ਹੈ, ਸਭ ਤੋਂ ਔਖਾ ਕੰਮ ਹੈ। ਤਾਂ ਜਦੋਂ ਅਸੀਂ ਧਰਮੀ ਲੋਕ ਇੱਕ ਮਨ ਇੱਕ ਜਾਨ ਹੋ ਕੇ ਪ੍ਰਾਰਥਨਾ ਕਰਾਂਗੇ ਤੇ ਸਾਡੇ ਚਰਚ ਦੇ ਵਿੱਚ ਬਹੁਤ ਭਾਰੀ ਗਿਣਤੀ ਦੇ ਨਾਲ ਸ਼ਰਾਬਖਾਨਿਆਂ ਚੋਂ, ਜੂਏਖਾਨਿਆਂ ਚੋਂ, ਲਫੰਗੜਬਾਜ਼ੀ ਚੋਂ ਔਰ ਹਰ ਇੱਕ ਪਾਪ ਕਰਨ ਵਾਲਾ ਵਿਅਕਤੀ ਜਿੱਥੇ ਵੀ ਸਥਾਨ ਤੇ ਪਾਪ ਹੋ ਰਿਹਾ, ਉੱਥੋਂ ਬਹੁਤ ਸਾਰੇ ਲੋਕ ਪ੍ਰਭੂ ਵੱਲ ਮੁੜ ਆਣਗੇ। ਆਸ਼ੀਰਵਾਦ ਹੈ।
ਬਿਸ਼ਪ ਸਾਹਿਬ, ਮੈਂ ਚਾਹੁੰਦਾ ਕਿ ਜਿੰਨੇ ਵੀ ਸਾਨੂੰ Sach Di Awaaz Channel ਤੇ ਲੋਕ ਵਾਚ ਕਰਦੇ, ਵੀਵਰਸ ਦੇਖਦੇ ਨੇ, ਉਹਨਾਂ ਨੂੰ ਪਵਿੱਤਰ ਬਾਈਬਲ ਦੇ ਵਿੱਚੋਂ ਲਾਸਟ ਵਿੱਚ ਕੀ ਮੈਸੇਜ ਦੇਣਾ ਚਾਹੋਗੇ?
Sach Di Awaaz Channel, ਬਹੁਤ ਸਾਰਾ ਪਿਆਰ ਤੁਹਾਨੂੰ, ਔਰ ਇਸ ਮੈਸੇਜ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਲਾਈਕ ਕਰਨਾ ਬਹੁਤ ਜ਼ਰੂਰੀ ਹੈ। ਖੁਦਾ ਦਾ ਵਚਨ ਫੈਲਾਣਾ ਹੀ ਇੱਕ ਸਭ ਤੋਂ ਵੱਡੀ ਸੇਵਕਾਈ ਹੈ। ਤਾਂ ਧਿਆਨ ਨਾਲ ਚਰਚ ਇਸ ਗੱਲ ਨੂੰ ਸਮਝਣਾ ਕਿ 2025 ਤੁਹਾਡੇ ਲਈ ਵਰਦਾਨਾਂ ਦਾ ਦਿਨ ਹੈ। ਪਵਿੱਤਰ ਆਤਮਾ ਦੇ ਡਬਲ ਮਸਹ ਦਾ ਸਮਾਂ ਹੈ, ਤੁਹਾਡੇ ਕਰੈਕਟਰ ਦਾ ਸਮਾਂ ਹੈ। ਤਾਂ ਮੈਂ ਯੀਸ਼ੂ ਮਸੀਹ ਨਾਮ ਵਿੱਚ ਵੰਗਾਰਦਾ ਕਿ 2024 ਦੇ ਵਿੱਚ ਉਹਨੇ ਬਹੁਤ ਕੋਸ਼ਿਸ਼ ਕੀਤੀ ਹੈ ਸ਼ੈਤਾਨ ਨੇ ਤੁਹਾਡਾ ਆਤਮਿਕ ਜੀਵਨ ਬਰਬਾਦ ਕਰਨ ਲਈ, ਔਰ ਕਈ ਹੁੱਸ ਗਏ ਹੋਏ ਹਨ, ਕਈ ਪਿਛਾਂਹ ਹਟ ਚੁੱਕੇ ਹਨ, ਪਰ ਜਿੰਨੇ ਜਨ ਮੇਰੀ ਆਵਾਜ਼ ਸੁਣ ਰਹੇ, ਨਵੇਂ ਸਿਰੋਂ ਬਲ ਪਾਓ ਔਰ ਡਬਲ ਮਸਹ ਦੇ ਨਾਲ ਆਓ, ਔਰ ਪਰਮੇਸ਼ਰ ਤੁਹਾਡੇ ਵੱਲ ਹੈ, ਔਰ ਤੁਸੀਂ ਫਿਰ ਤੋਂ ਉੱਠੋ, ਫਿਰ ਤੋਂ ਖੜੇ ਹੋਵੋ। ਖੁਦਾ ਤੁਹਾਨੂੰ ਡਬਲ ਸ਼ਕਤੀ ਨਾਲ ਇਸਤੇਮਾਲ ਕਰੇਗਾ। ਪਵਿੱਤਰ ਆਤਮਾ ਤੁਹਾਡੇ ਉੱਤੇ ਮੈਂ ਉਡੇਲਦਾ ਹਾਂ। ਇਸੇ ਵਕਤ ਸੁਣਨ ਵਾਲੇ ਪਵਿੱਤਰ ਆਤਮਾ ਨਾਲ ਭਰ ਜਾਣ, ਵਰਦਾਨਾਂ ਨਾਲ ਭਰ ਜਾਣ, ਔਰ ਪਰਮੇਸ਼ਰ ਦੀ ਮਹਿਮਾ ਤੁਹਾਡੇ ਦੁਆਰਾ ਹੋਵੇਗੀ। ਆਸ਼ੀਰਵਾਦ ਹੈ।
ਵੀ ਔਰ ਨਾਲ ਦੀ ਨਾਲ ਤੁਸੀਂ ਹੈਪੀ ਨਿਊ ਇਅਰ ਦੀ ਵਧਾਈ ਜਿਹੜੀ ਆ ਉਹ ਸਾਰਿਆਂ ਨੂੰ ਤੁਸੀਂ ਦਿਵੋ।
ਜ਼ਰੂਰ ਜੀ, ਅਸੀਂ ਸਾਰੇ ਮਿਲ ਕੇ ਦਵਾਂਗੇ ਬਈ। ਮੈਂ ਆਪਣੇ ਪਿਆਰੇ ਸਾਰੀ ਟੀਮ ਵੱਲੋਂ, ਸਾਰੇ ਸੰਤਾਂ ਸੇਵਕਾਂ ਵੱਲੋਂ, ਚਰਚ ਵੱਲੋਂ, ਆਪਣੇ ਪਰਿਵਾਰ ਵੱਲੋਂ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਕ੍ਰਿਸਮਸ ਦੀਆਂ ਔਰ ਨਵੇਂ ਸਾਲ ਦੀਆਂ ਬਹੁਤ ਬਹੁਤ ਵਧਾਈਆਂ ਹੋਣ। ਬਹੁਤ ਸ਼ੁਭਕਾਮਨਾਵਾਂ ਕਿ ਖੁਦਾ ਤੁਹਾਨੂੰ ਬਹੁਤ ਬਲੈਸ ਕਰਦਾ ਹੈ। ਜੈਕਾਰਾ ਲਗਾਈਏ, ਧੰਨਵਾਦ ਕਰੀਏ। 2025 ਤੁਹਾਡੇ ਲਈ ਬਹੁਤ ਬਲੈਸ ਭਰਿਆ ਹੋਵੇ। God bless you. God bless you.
Sister ਜੀ, ਮੈਂ ਚਾਹੁੰਦਾ ਤੁਸੀਂ ਵੀ ਵਧਾਈ ਦਿਓ ਸਾਰਿਆਂ ਨੂੰ।
Hallelujah, praise the Lord everyone. ਮੈਂ ਤੁਹਾਨੂੰ
ਹਾਂਜੀ।
ਨਵੇਂ ਸਾਲ ਦੀਆਂ ਤੁਹਾਨੂੰ ਲੱਖ ਲੱਖ ਵਧਾਈਆਂ ਦਿੰਦੀ ਹਾਂ। ਖੁਦਾ ਤੁਹਾਨੂੰ ਬਹੁਤ ਸਾਰੀ ਆਸ਼ੀਸ਼ ਔਰ ਬਰਕਤ ਦੇਵੇ। ਜਿਸ ਤਰ੍ਹਾਂ ਮੇਰੇ ਪਰਮੇਸ਼ਰ ਨੇ ਤੁਹਾਨੂੰ 2024 ਚ ਸੰਭਾਲ ਕੇ ਰੱਖਿਆ, ਇਸੇ ਤਰ੍ਹਾਂ ਮੇਰਾ ਪਰਮੇਸ਼ਰ ਤੁਹਾਨੂੰ 2025 ਚ ਵੀ ਬਹੁਤਾਇਤ ਨਾਲ ਸੰਭਾਲ ਕੇ ਰੱਖੇ। ਹਰੇਕ ਬਰਕਤਾਂ ਨਾਲ ਪਰਮੇਸ਼ਰ ਤੁਹਾਨੂੰ ਨਵਾਜੇ ਜਿਨ੍ਹਾਂ ਦੇ ਤੁਸੀਂ ਹੱਕਦਾਰ ਹੋ। God bless you.
ਬਹੁਤ ਬਹੁਤ ਧੰਨਵਾਦ ਜੀ। ਸੋ ਇਹ ਸਨ ਸਾਡੇ ਵਿੱਚ ਬਿਸ਼ਪ ਸੁਖਦੇਵ ਸੰਧੂ ਜੀ, ਜਿਨ੍ਹਾਂ ਦੇ ਦੁਆਰਾ ਬਹੁਤ ਹੀ ਵਧੀਆ ਔਰ ਸੋਹਣਾ ਤੁਹਾਨੂੰ ਸਾਰਿਆਂ ਨੂੰ ਮੈਸੇਜ ਦਿੱਤਾ ਗਿਆ। ਨਾਲ ਦੀ ਨਾਲ ਉਹਨਾਂ ਦੇ ਵੱਲੋਂ ਤੁਹਾਨੂੰ ਕ੍ਰਿਸਮਸ ਸੰਬੰਧੀ ਔਰ ਨਵੇਂ ਸਾਲ ਸੰਬੰਧੀ ਜੋ ਸ਼ੁਭ ਕਾਮਨਾਵਾਂ ਔਰ ਵਧਾਈਆਂ ਦਿੱਤੀਆਂ ਗਈਆਂ ਨੇ। ਸੋ ਅਸੀਂ ਧੰਨਵਾਦ ਕਰਨਾ ਚਾਹੁੰਦੇ ਇੱਕ ਵਾਰ ਫਿਰ ਤੋਂ ਬਿਸ਼ਪ ਸਾਹਿਬ ਦਾ ਔਰ ਸਿਸਟਰ ਜੀ ਦਾ। ਹੁਣ ਸਾਡੇ ਵਿੱਚ ਜੋ ਇਸ ਮਿਨਿਸਟਰੀ ਦੇ ਜੋ ਮੁੱਖ ਪ੍ਰੈਜ਼ੀਡੈਂਟ ਨੇ, ਗੁਰਸੇਵਕ ਜੀ, ਅਸੀਂ ਚਾਹਾਂਗੇ ਕਿ ਇੱਕ ਦੋ ਸਵਾਲ ਜਵਾਬ ਉਹਨਾਂ ਦੇ ਨਾਲ ਵੀ ਅਸੀਂ ਕਰਨੇ ਚਾਹਾਂਗੇ, ਕਿਉਂਕਿ ਉਹ ਇਸ ਮਿਨਿਸਟਰੀ ਦੇ ਮੁੱਖ ਪ੍ਰੈਜ਼ੀਡੈਂਟ ਨੇ। ਹਾਂਜੀ, ਆਪਣਾ ਗੁਰਸੇਵਕ ਜੀ, ਸਭ ਤੋਂ ਪਹਿਲਾਂ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, Sach Di Awaaz Channel 'ਚ ਤੁਹਾਡਾ ਸਵਾਗਤ ਕਰਦੇ ਹਾਂ।
ਔਰ ਨਵਜੋਤ ਗਿੱਲ ਜੀ, ਮੈਂ ਤੁਹਾਡੇ ਚੈਨਲ ਦੇ ਦੁਆਰਾ ਔਰ ਤੁਹਾਡਾ ਇੱਥੇ ਆਉਣ ਤੇ ਚਰਚ ਖਾਪੜਖੇੜੀ ਬਿਸ਼ਪ ਡਾਕਟਰ ਸੁਖਦੇਵ ਸਿੰਘ ਦੀ ਟੀਮ ਦੇ ਨਾਲ ਬੇਤਾਜ ਦੇ ਨਾਲ ਤੁਹਾਡਾ ਧੰਨਵਾਦ ਕਰਦਾ ਜੋ ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਸਾਡੀ ਚਰਚ ਦੇ ਵਿੱਚ ਪਹੁੰਚੇ ਹੋ ਔਰ ਤੁਹਾਨੂੰ ਔਰ ਤੁਹਾਡੇ ਪਰਿਵਾਰ ਨੂੰ, ਤੁਹਾਡੇ ਚੈਨਲ ਨੂੰ ਨਵੇਂ ਸਾਲ ਔਰ ਕ੍ਰਿਸਮਸ ਡੇ ਦੀਆਂ ਬਹੁਤ ਬਹੁਤ ਵਧਾਈਆਂ ਦਿੰਦਾ।
ਕਿੱਦਾਂ ਦਾ ਰਿਹਾ ਤੁਹਾਡਾ ਜੋ, ਕਿਉਂਕਿ ਕ੍ਰਿਸਮਸ ਦੀਆਂ ਪੂਰੇ ਵਰਲਡ ਦੇ ਵਿੱਚ ਇਸ ਦਿਨ ਨੂੰ ਜਿਹੜਾ ਸੈਲੀਬ੍ਰੇਟ ਕੀਤਾ ਜਾਂਦਾ, ਮਨਾਇਆ ਜਾਂਦਾ, ਕਿਵੇਂ ਦੇਖਦੇ ਹੋ ਔਰ ਕਿਵੇਂ ਦਾ ਇਸ ਭਵਨ ਦੇ ਵਿੱਚ ਇਹ ਦਿਨ ਤੁਹਾਡੇ ਵੱਲੋਂ ਸੈਲੀਬ੍ਰੇਟ ਕੀਤਾ ਗਿਆ?
ਉਹ ਨਵਜੋਤ ਜੀ, ਮੈਂ ਦੱਸਦਾ ਕਿ ਜੋ ਕ੍ਰਿਸਮਸ ਡੇ ਬੀਤ ਚੁੱਕਾ ਹੈ ਔਰ ਅੱਜ 2024 ਜੋ ਬੀਤਣ ਵਾਲਾ ਹੈ, ਕੁਝ ਸਮੇਂ ਬਾਅਦ 12 ਵਜਣ ਤੋਂ ਬਾਅਦ 2025 ਚੜ੍ਹ ਜਾਏਗਾ। ਔਰ ਇਸ ਸਾਲ ਦੇ ਵਿੱਚ ਸਾਡੀ ਚਰਚ ਦੇ ਵਿੱਚ ਬਹੁਤ ਸਾਰੇ ਜੋ ਲੋਕ ਨਸ਼ੇ ਦੇ ਵਿੱਚ ਜਕੜੇ ਸੀ ਔਰ ਮੇਰੀਆਂ ਭੈਣਾਂ ਜੋ ਬਾਂਝ ਸੀ ਔਲਾਦ ਤੋਂ, ਬਹੁਤ ਸਾਰੀਆਂ ਭੈਣਾਂ ਨੇ ਔਲਾਦ ਦੀ ਆਸ਼ੀਸ਼ ਪਾਈ ਔਰ ਬਹੁਤ ਸਾਰੇ ਮੇਰੇ ਵੀਰਾਂ ਨੇ ਨਸ਼ੇ ਤੋਂ ਛੁਟਕਾਰੇ ਪਾਏ ਔਰ ਜੋ ਜੇਲ੍ਹਾਂ ਦੇ ਵਿੱਚ ਬੰਦ ਸੀ, ਬਿਸ਼ਪ ਡਾਕਟਰ ਸੁਖਦੇਵ ਜੀ ਦੀ ਦੁਆਵਾਂ ਪ੍ਰਾਰਥਨਾ ਦੇ ਸਦਕਾ, ਪੂਰੀ ਟੀਮ ਦੀ ਦੁਆਵਾਂ ਪ੍ਰਾਰਥਨਾ ਦੇ ਸਦਕਾ ਉਹ ਬਹੁਤ ਆਜ਼ਾਦੀ ਪਾਈ ਹੈ। ਔਰ ਸਾਡਾ ਮੈਸੇਜ ਹੈ ਪੂਰੀ ਦੁਨੀਆ ਦੇ ਵਿੱਚ ਵੱਸਦੇ ਲੋਕਾਂ ਨੂੰ ਕਿ ਸਾਡਾ ਚੈਨਲ ਹੈ ਗੋਡ ਟੀਵੀ ਪੰਜਾਬੀ, ਉਸ ਦੇ ਸਾਡੀ ਡੇਲੀ ਪ੍ਰਾਰਥਨਾ ਚੱਲਦੀ ਹੈ ਔਰ ਸੰਡੇ ਦਾ ਵਚਨ ਹੁੰਦਾ ਹੈ, ਵੀਰਵਾਰ ਦਾ ਵਚਨ ਹੁੰਦਾ ਹੈ। ਉਹ ਵਚਨ ਨੂੰ ਦੇਖੋ ਔਰ ਤੁਸੀਂ ਬਹੁਤ ਬਲੈਸ ਹੋਵੋਗੇ। ਹਾਲੇਲੂਇਆ।
ਮੈਂ ਚਾਹੁੰਦਾ ਕਿ ਇੱਕ ਵਾਰੀ ਸਾਰਿਆਂ ਨੂੰ ਤੁਹਾਡੇ ਵੱਲੋਂ ਵੀ ਜਿਹੜੀਆਂ ਨੇ ਉਹ ਨਵੇਂ ਸਾਲ ਦੀਆਂ ਜਿਹੜੀਆਂ ਵਧਾਈਆਂ ਦਿੱਤੀਆਂ ਜਾਣ।
ਔਰ ਮੈਂ Sach Di Awaaz Channel ਦੇ ਮਾਧਿਅਮ ਦੁਆਰਾ ਔਰ ਨਵਜੋਤ ਜੀ, ਤੁਹਾਨੂੰ ਔਰ ਤੁਹਾਡੇ ਪਰਿਵਾਰ ਨੂੰ, ਆਪਣੀ ਪੂਰੀ ਚਰਚ ਦੀ ਟੀਮ ਨੂੰ ਔਰ ਦੁਨੀਆ ਦੇ ਵਿੱਚ ਵੱਸਦੇ ਕੋਨੇ-ਕੋਨੇ ਦੇ ਵਿੱਚ ਪੰਜਾਬੀਆਂ ਨੂੰ, ਪੂਰੇ ਦੇਸ਼ ਦੇ ਲੋਕਾਂ ਨੂੰ ਨਵੇਂ ਸਾਲ ਦੀਆਂ ਔਰ ਕ੍ਰਿਸਮਸ ਡੇ ਦੀਆਂ ਲੱਖ ਲੱਖ ਵਧਾਈਆਂ ਦੇਣਾ। ਪ੍ਰਭੂ ਯਿਸੂ ਮਸੀਹ ਤੁਹਾਨੂੰ 25 ਦੇ ਵਿੱਚ ਬੇਤਾਜ ਦੇ ਨਾਲ ਬਰਕਤਾਂ ਦੇਵੇ। ਹਾਲੇਲੂਇਆ।
ਇਸ ਸਮੇਂ ਸੀਨੀਅਰ ਪਾਸਟਰ ਸੈਮੂਅਲ ਜੀ ਇਸ ਜਗ੍ਹਾ ਤੇ ਮੌਜੂਦ ਨੇ, ਅਸੀਂ ਉਹਨਾਂ ਨਾਲ ਗੱਲਬਾਤ ਵੀ ਕਰਨੀ ਚਾਹਾਂਗੇ। ਪਾਸਟਰ ਜੀ, ਬਹੁਤ ਬਹੁਤ ਤੁਹਾਡਾ ਸਵਾਗਤ ਕਰਦੇ ਹਾਂ Sach Di Awaaz Channel ਦੇ ਵਿੱਚ।
Sach Di Awaaz Channel ਦੀ ਮਾਰਫਤ ਮੈਂ ਹੋਸਨਾ ਪੰਜਾਬੀ ਮਿਨਿਸਟਰੀ ਖਾਪੜਖੇੜੀ ਵੱਲੋਂ ਤੁਹਾਨੂੰ ਸਭ ਨੂੰ, ਸਾਰੇ ਪੰਜਾਬ ਵਾਸੀਆਂ ਨੂੰ, ਭਾਰਤ ਵਾਸੀਆਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਸ਼ੁਭ ਕਾਮਨਾਵਾਂ ਦਿੰਦਾ ਹਾਂ।
ਕਿਵੇਂ ਦਾ ਰਿਹਾ ਅੱਜ ਦਾ ਦਿਨ, ਜੋ ਅਸੀਂ ਅੱਜ ਦੇ ਦਿਨ ਇਸ ਜਗ੍ਹਾ ਦੇ ਉੱਤੇ ਪਹੁੰਚੇ, ਦੇਖ ਰਹੇ ਸੀ ਕਿ ਬਹੁਤ ਧੂਮ-ਧਾਮ ਦੇ ਨਾਲ ਸਾਰਿਆਂ ਦੇ ਨਾਲ ਮਿਲ ਕੇ ਤੁਸੀਂ ਇਸ ਨਵੇਂ ਸਾਲ ਨੂੰ ਸੈਲੀਬ੍ਰੇਟ ਕਰ ਰਹੇ ਸੀ। ਕਿੱਦਾਂ ਦਾ ਆਨੰਦ, ਕਿੱਦਾਂ ਦਾ ਲੁਤਫ, ਕਿਉਂਕਿ ਬਹੁਤ ਸਾਰੇ ਆਪਣੇ ਆਪਣੇ ਤਰੀਕੇ ਦੇ ਨਾਲ ਨਵੇਂ ਸਾਲ ਨੂੰ ਸੈਲੀਬ੍ਰੇਟ ਕਰਦੇ ਨੇ, ਪਰ ਤੁਸੀਂ ਪਰਮੇਸ਼ਵਰ ਦੀ ਆਰਾਧਨਾ ਦੇ ਵਿੱਚ ਲੱਗੇ ਹੋਏ ਸੀ, ਮਗਨ ਸੀ, ਪ੍ਰਭੂ ਦਾ ਵਚਨ ਸੁਣ ਰਹੇ ਸੀ, ਬੜਾ ਅਜੀਬ ਔਰ ਮਤਲਬ ਦੁਨੀਆ ਤੋਂ ਹਟ ਕੇ ਸੀ। ਕਿਵੇਂ ਵੇਖਦੇ ਹੋ ਇਸ ਗੱਲ ਨੂੰ?
ਇਹ ਸੱਚ ਹੈ ਕਿ ਹਰ ਇਨਸਾਨ ਦਾ ਖੁਸ਼ੀ ਨੂੰ ਮਨਾਉਣ ਦਾ ਤਰੀਕਾ ਅਲੱਗ-ਅਲੱਗ ਹੈ।
ਕੋਈ ਪੀ ਕੇ, ਕੋਈ ਨੱਚ ਕੇ ਖੁਸ਼ੀ ਦਾ ਇਜ਼ਹਾਰ ਕਰਦਾ ਹੈ, ਪਰ ਪਰਮੇਸ਼ਰ ਦੇ ਉਹ ਲੋਕ ਧੰਨ ਹਨ ਜੋ ਪਰਮੇਸ਼ਰ ਦਾ ਧੰਨਵਾਦ ਕਰਕੇ ਆਪਣੀ ਖੁਸ਼ੀ ਦਾ ਇਜ਼ਹਾਰ ਕਰਦੇ ਹਨ, ਖੁਸ਼ੀ ਮਨਾਉਂਦੇ ਹਨ ਤੇ ਦੂਸਰੇ ਲੋਕਾਂ ਨੂੰ ਸਿਖਾਉਣ ਦੀ ਕੋਸ਼ਿਸ਼ ਕਰਦੇ ਹਨ ਕਿ ਜੋ ਇਨਸਾਨ ਪਰਮੇਸ਼ਰ ਦਾ ਧੰਨਵਾਦ ਕਰਦਾ ਹੈ, ਉਹ ਪਰਮੇਸ਼ਰ ਕੋਲੋਂ ਬਹੁਤ ਵੱਡੀਆਂ ਬਰਕਤਾਂ ਪਾਉਂਦਾ ਹੈ। ਪਰ ਜੋ ਆਪਣੀ ਮਰਜ਼ੀ ਦੇ ਅਨੁਸਾਰ ਜੀਵਨ ਬਤੀਤ ਕਰਦਾ ਹੈ, ਪਰਮੇਸ਼ਰ ਉਹਦੇ ਜੀਵਨ ਤੋਂ ਖੁਸ਼ ਨਹੀਂ ਹੁੰਦਾ ਤੇ ਉਹਨੂੰ ਉਹ ਬਰਕਤਾਂ ਜਿਹੜੀਆਂ ਹਨ ਉਹ ਹਾਸਲ ਨਹੀਂ ਹੁੰਦੀਆਂ ਜੋ ਉਸ ਇਨਸਾਨ ਨੂੰ ਹੁੰਦੀਆਂ ਹਨ ਜੋ ਪਰਮੇਸ਼ਰ ਦੇ ਪ੍ਰਤੀ ਸਮਰਪਿਤ, ਉਹਦਾ ਧੰਨਵਾਦ ਕਰਦਾ ਹੈ, ਉਹਦੀ ਮਹਿਮਾ ਕਰਦਾ ਹੈ, ਉਹਦੇ ਹੀ ਗੀਤ ਭਜਨ ਗਾ ਕੇ ਨੱਚਦਾ ਵੀ ਹੈ ਔਰ ਆਪਣੀ ਖੁਸ਼ੀ ਦਾ ਇਜ਼ਹਾਰ ਵੀ ਕਰਦਾ ਹੈ।
ਇਸ ਜਗ੍ਹਾ ਦੇ ਉੱਤੇ ਅਸੀਂ ਪਹੁੰਚੇ ਸੀ ਖਾਪੜਖੇੜੀ ਪਿੰਡ ਦੇ ਵਿੱਚ ਬਿਸ਼ਪ ਸੁਖਦੇਵ ਸੰਧੂ ਜੀ ਦੀ ਜੋ ਮਿਨਿਸਟਰੀ ਹੈ ਹੋਸੰਨਾ ਪੰਜਾਬੀ ਮਿਨਿਸਟਰੀ ਦੇ ਵਿੱਚ ਤੁਸੀਂ ਦੇਖਿਆ ਕਿ ਬਿਸ਼ਪ ਸਾਹਿਬ ਦੇ ਵੱਲੋਂ ਬਹੁਤ ਹੀ ਪਿਆਰਾ ਮੈਸੇਜ ਦਿੱਤਾ ਗਿਆ ਔਰ ਉਹਨਾਂ ਦੇ ਵੱਲੋਂ ਖਾਸ ਤੌਰ ਤੇ ਇਹ ਵੀ ਦੱਸਿਆ ਗਿਆ ਕਿ ਕ੍ਰਿਸਮਸ ਦਾ ਜੋ ਮਨਾਇਆ ਜਾਂਦਾ ਆ, ਉਹਨੂੰ ਦਿਨ ਨੂੰ ਮਨਾਉਣ ਦੀ ਮਹੱਤਤਾ ਕੀ ਹੈ। ਸੋ ਉਹਨਾਂ ਦੇ ਵੱਲੋਂ ਕ੍ਰਿਸਮਸ ਦੀਆਂ ਸ਼ੁਭਕਾਮਨਾਵਾਂ ਦਿੱਤੀਆਂ ਗਈਆਂ ਤੇ ਨਵੇਂ ਸਾਲ ਦੀ ਸਾਰਿਆਂ ਨੂੰ ਵਧਾਈ ਵੀ ਦਿੱਤੀ।